ਉਹ ਫਿਰ ਜਦੋਂ ਲਾਊਡ ਸਪੀਕਰ ਚੱਲਦੇ ਸੀਗੇ, ਤਵਿਆਂ ਵਾਲਾ ਯੁੱਗ ਸੀ, ਤੇ ਉਹ ਮੈਂ ਜੋ ਸੁਣਨਾ ਮੈਨੂੰ ਚੇਤੇ ਹੋ ਜਾਂਦਾ ਸੀ।
ਬਿਲਕੁਲ ਬਿਲਕੁਲ। ਅੱਛਾ ਜੀ।
ਉਹ ਮੈਂ ਗਲੀਆਂ 'ਚ ਗਾਉਂਦੇ ਫਿਰਨਾ। ਫਿਰ ਜਦੋਂ ਚਰਚਾ ਜੀ ਹੋਣ ਲੱਗੀ ਪਿੰਡ 'ਚ ਕਿ ਫਲਾਣੇ ਦਾ ਮੁੰਡਾ ਚੰਗਾ ਗਾਉਂਦਾ ਹੈ ਨਾ, ਇਹ ਕਹਿੰਦੇ ਉਹ ਗੀਤ ਬਹੁਤ ਸੋਹਣੇ ਬੋਲਦਾ, ਗਾਉਂਦਾ ਨਹੀਂ ਕਹਿੰਦੇ, ਆਪਣੇ ਬੋਲਦਾ ਕਹਿੰਦੇ ਆ, ਉਹ ਗੀਤ ਬੜੇ ਸੋਹਣੇ ਬੋਲਦਾ।
ਹੂੰ। ਬੋਲਦਾ ਬੋਲਦਾ ਸੋ ਬੋਲਦਾ, ਹਾਂ।
ਉਹ ਗੀਤ ਬੋਲਦਾ ਬੋਲਦਾ ਮੈਂ ਥੋੜ੍ਹਾ ਜਿਹਾ ਮਸ਼ਹੂਰ ਹੋ ਗਿਆ, ਥੋੜ੍ਹਾ ਜਿਹਾ ਬਦਨਾਮ ਹੋ ਗਿਆ। ਉਹ ਮੈਂ ਕੁਛ ਇੱਦਾਂ ਦੇ ਗੀਤ ਵੀ ਰਮਲਾ ਟਾਈਪ ਜਾਂ ਚਮਕੀਲਾ ਟਾਈਪ ਜਿਹੜੇ ਸੀ ਉਹ ਗਾਉਣ ਲੱਗ ਜਾ, ਮੈਂ ਗਲੀ 'ਚ ਗਾਉਂਦੇ ਫਿਰਨਾ ਅਤੇ ਮੈਨੂੰ ਸੱਚੀ ਮੁੱਚੀ ਕੁਝ ਬੰਦਿਆਂ ਨੇ ਗਾਲਾਂ ਵੀ ਕੱਢੀਆਂ ਮਾਵਾਂ ਭੈਣਾਂ ਦੀਆਂ।
ਚੁੱਪ ਗਾਉਣੇ ਸ਼ੁਰੂ ਕਰਦੇ ਗਲੀਆਂ 'ਚ। ਅੱਛਾ।
ਉਹ ਮੈਨੂੰ ਤਾਂ ਪਤਾ ਨਹੀਂ ਸੀ ਉਹਦੇ ਅਰਥ ਕੀ ਨੇ। ਕਹਿੰਦਾ ਖੜ ਤੇਰੀ ਐਸੀ ਤੈਸੀ।
ਤੇ ਅਸੀਂ ਵੱਡਾ ਚਮਕੀਲਾ ਜੰਮ ਪਿਆ।
ਤੇ ਖੈਰ ਉਹ ਤੋਂ ਗਾਲਾਂ ਗੁਲਾਂ ਦਾ ਵੀ ਕਿਹੜਾ ਗੁੱਸਾ ਹੁੰਦਾ ਸੀ, ਹੈ ਨਾ।
ਹੂੰ, ਬਿਲਕੁਲ ਬਿਲਕੁਲ।
ਤੇ ਵੈਸੇ ਗੁੱਸਾ ਤਾਂ ਹੁਣ ਵੀ ਨਹੀਂ ਕਰਨਾ ਚਾਹੀਦਾ।
ਹੂੰ।
ਜਿਹਨੇ ਗਾਲ ਕੱਢੀ ਹੈ, ਜਿਹਨੇ ਗਾਲ ਦਿੱਤੀ ਉਹਨੇ ਦਿੱਤਾ ਹੀ ਹੈ ਨਾ, ਕੁਝ ਲਿਆ ਤਾਂ ਨਹੀਂ ਨਾ ਕੋਈ।
ਲਿਆ ਤਾਂ ਨਹੀਂ ਕੁਝ।
ਚਲੋ ਖੈਰ।